ਪਾਤੜਾਂ ਦੀ 11 ਕਿੱਲਿਆਂ ਵਾਲੀ ਅਨਾਜ ਮੰਡੀ ਦੇ ਵਿੱਚ ਕੁਝ ਕਿਸਾਨਾਂ ਨੇ ਮਾਊਚਰ ਵੱਧ ਘੱਟ ਹੋਣ ਦਾ ਐਲੀਗੇਸ਼ਨ ਲਾਇਆ ਹੈ, ਕਿਉਂਕਿ ਉਹਨਾਂ ਕਿਹਾ ਕਿ ਜਿਹੜੇ ਕਿ ਇੰਸਪੈਕਟਰਾਂ ਦੇ ਮੀਟਰ ਹੈ ਔਰ ਮਾਰਕੀਟ ਕਮੇਟੀ ਵੱਲੋਂ ਚੈੱਕ ਕਰਾਈ ਗਈ ਹੈ। ਇਸ ਤੋਂ ਇਲਾਵਾ ਜਿਹੜੇ ਕਿਸੇ ਵਪਾਰੀ ਨੇ ਆਪਣੇ ਮੀਟਰ ਨਾਲ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਡਿਫਰੈਂਸ ਪਾਇਆ ਗਿਆ ਹੈ। ਇਸ ਕਰਕੇ ਇਹਨਾਂ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਅਸੀਂ ਗੱਲ ਕਰਾਂਗੇ ਕਿਸਾਨਾਂ ਨਾਲ, ਕੀ ਗੱਲਬਾਤ ਹੈ ਔਰ ਮਾਰਕੀਟ ਕਮੇਟੀ ਵੱਲੋਂ ਵੀ ਕਿਸ ਤਰ੍ਹਾਂ ਦਾ ਇਹਦਾ। ਇਸ ਵਕਤ ਅਸੀਂ ਅਨਾਜ ਮੰਡੀ ਪਾਤੜਾਂ ਦੇ ਵਿੱਚ ਹਾਂ, ਜਿੱਥੇ ਕਿ ਕਿਸਾਨਾਂ ਦਾ ਕੁਝ ਕਹਿਣਾ ਹੈ ਕਿ ਜਿਹੜੀ ਮੌਚਰ ਦੀ ਕਾਫੀ ਘਪਲੇਬਾਜ਼ੀ ਹੋ ਰਹੀ ਹੈ। ਮੌਚਰ ਵੱਧ ਦੱਸ ਕੇ ਕੁਝ ਜਿਹੜੇ ਕਿ ਵਪਾਰੀ ਵਰਗ ਹੈ, ਉਹ ਇਹਨਾਂ ਕੋਲੋਂ ਕਣਕ ਝੋਨਾ ਇੱਥੇ ਲੈ ਰਿਹਾ ਹੈ। ਅਸੀਂ ਗੱਲ ਕਰਦੇ ਹਾਂ, ਕੀ ਨਾਂ ਜੀ ਤੁਹਾਡਾ ਔਰ ਕੀ ਗੱਲਬਾਤ ਸੀਗੀ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਪਿੰਡ ਸ਼ਤਰਾਣਾ। ਤੇ ਅਸੀਂ ਅਨਾਜ ਮੰਡੀ ਪਾਤੜਾਂ 11 ਕਿੱਲਿਆਂ ਦੇ ਵਿੱਚ ਜੀਰੀ ਲੈ ਕੇ ਆਏ ਸੀ। 4 ਤਰੀਕ ਦੀ ਆਏ ਹੋਏ ਆ, ਅੱਜ 10 ਤਰੀਕ ਹੋ ਗਈ ਹੈ ਜੀ। ਇੱਥੇ ਪਹਿਲਾਂ ਆਏ ਆ, ਪਹਿਲਾਂ ਬੋਚਰ ਲਾਇਆ ਉਹਨਾਂ ਨੇ। ਪਹਿਲਾਂ ਉਦੋਂ ਥੋੜਾ ਨਰਮ ਸੀ, ਅਸੀਂ ਨਹੀਂ ਬੋਲੇ। ਉਦੋਂ ਬਾਅਦ ਚ ਫੇਰ ਆਏ ਨੇ, ਸਾਡਾ 17, 17.5 ਬੋਚਰ ਹੁੰਦਾ ਰਿਹਾ ਸੀ, ਫੇਰ ਨਹੀਂ ਬੋਲੇ ਜੀ। ਅੱਜ ਫੇਰ ਦੂਜੇ ਆਏ ਨੇ ਇੰਸਪੈਕਟਰ ਪੰਚ ਸਾਹਿਬ ਵਾਲੇ, ਉਹਨਾਂ ਨੇ ਆ ਕੇ ਸਾਡੀ ਜੀਰੀ ਦਾ ਵੋਚਰ ਲਾਇਆ, 17 ਬੋਚਰ ਪੂਰਾ ਆਇਆ। ਉਦੋਂ ਬਾਅਦ ਚ ਫੇਰ ਦੂਜੇ ਬੰਦੇ ਆਏ ਨੇ ਸੇਲਰ ਅਗਰਵਾਲ ਦੇ, ਜਿਹੜੇ ਚੁੱਕਦੇ ਨੇ ਮਾਲ ਇੱਥੋਂ, ਉਹਨਾਂ ਆ ਕੇ ਸਾਡੀ ਜੀਰੀ ਦਾ ਵੋਚਰ ਲਾਇਆ, ਉਹਨਾਂ 20 21 ਸਾਡਾ ਵੋਚਰ ਕੱਢਿਆ ਜੀ, ਜਿਹੜਾ ਅਸੀਂ ਮਾਰਕੀਟ ਕਮੇਟੀ ਦੇ ਵਿੱਚੋਂ ਵੀ ਲਵਾ ਕੇ ਆਏ ਆ, ਸਾਡਾ 17 ਵੋਚਰ ਆਇਆ। ਤੇ ਇਹ ਘਪਲਾਬਾਜੀ ਬਹੁਤ ਜ਼ਿਆਦਾ ਕਰਦੇ ਨੇ, ਸਾਡਾ ਵੋਚਰ ਘੱਟ ਏ ਤੇ ਵੱਧ ਦੱਸ ਕੇ ਕਿਸਾਨਾਂ ਨੂੰ ਇੰਨੀ ਹਰਾਸਮੈਂਟ ਕਰਦੇ ਨੇ, ਛੱਡ ਗੱਲਾਂ ਤੋਂ। ਤੇ ਅਸੀਂ ਪਹਿਲਾਂ ਹੀ ਹੜ੍ਹ ਦੇ ਮਾਰੇ ਆ ਜੀ, ਵੇਖੋ ਮੀਂਹ ਦੀ ਬਰਸਾਤ ਦੇ ਵਿੱਚ ਬਹੁਤ ਜ਼ਿਆਦਾ ਖਰਾਬ ਹੋਏ ਆ ਅੱਗੇ ਹੀ, ਤੇ ਇਹਨਾਂ ਸਾਡਾ ਬਹੁਤ ਨੁਕਸਾਨ ਕੀਤਾ, ਬਹੁਤ ਧੱਕੇਸ਼ਾਹੀ ਕਰਦੇ ਨੇ ਸਾਡੇ ਨਾਲ। ਜੀਰੀ ਬਿਲਕੁਲ ਸੁੱਕੀ ਪਈ ਏ।
ਤੁਸੀਂ ਕਿੰਨੇ ਕਿੱਲਿਆਂ ਦੀ ਜੀਰੀ ਲੈ ਕੇ ਆਏ ਇੱਥੇ, ਜਿਹੜੀ ਕਿ ਤੁਹਾਡੀ ਜਿਹਦੇ ਵਿੱਚ ਮੋਚਰ ਦੀ ਗੜਬੜ ਦੱਸ ਰਹੇ ਆ?
ਅਸੀਂ 4 ਕਿੱਲਿਆਂ ਦੀ ਲੈ ਕੇ ਆਏ ਆ ਜੀ, ਤੇ 2-2 ਕਿੱਲਿਆਂ ਦੀਆਂ ਅਸੀਂ ਢੇਰੀਆਂ ਕਰਾਈਆਂ ਨੇ। ਤੇ ਪਹਿਲਾਂ ਵੀ ਉਹ ਬੋਣੇ ਰੋਗ ਦੇ ਮਾਰੇ ਹੋਏ ਆ, ਬੋਣਾ ਰੋਗ ਬਹੁਤ ਜ਼ਿਆਦਾ ਸਾਡੀ ਜੀਰੀ ਦੇ ਵਿੱਚ ਆਇਆ। ਪਹਿਲਾਂ ਹੀ ਝਾੜ ਬਹੁਤ ਕਾਫੀ ਘੱਟ ਨੇ, ਤੇ ਇਸ ਕਰਕੇ ਅਸੀਂ ਅੱਜ ਦੁਖੀ ਹੋ ਕੇ ਇਹਨਾਂ ਤੋਂ, ਅੱਜ ਵੀ ਸ਼ਾਮੀ ਆਇਆ, ਉਹਨੇ 20 21 ਕੱਢਿਆ, ਜਿਹੜਾ ਕੋਈ 2 ਘੰਟੇ ਪਹਿਲਾਂ ਸਾਨੂੰ 17 ਬੋਚਰ ਕੱਢ ਕੇ ਦੇ ਕੇ ਗਏ ਨੇ ਇੰਸਪੈਕਟਰ। ਤੇ ਉਹਨਾਂ ਦੇ ਕਹੇ ਮੁਤਾਬਕ ਅਸੀਂ ਫੇਰ ਦੁਬਾਰਾ ਨਹੀਂ ਉਹਨਾਂ ਕੀਤਾ। ਫੇਰ ਦੂਜਾ ਬੰਦਾ ਆਇਆ ਸੇਲਰ ਦਾ ਉਹਨਾਂ ਦਾ, ਅਗਰਵਾਲ ਦਾ, ਉਹਨੇ ਆ ਕੇ ਸਾਡੀ ਢੇਰੀ ਨੂੰ ਚੈੱਕ ਕੀਤਾ, ਸਾਡਾ ਵੀ 20 21, ਦੂਜੀਆਂ ਢੇਰੀਆਂ ਦਾ ਵੀ 20 21, 20 21, ਹਰੇਕ ਦਾ 20 21 ਬੋਚਰ ਕੱਢਿਆ ਉਹਨੇ, ਜੋ ਕਿ ਜੀਰੀ ਸਾਰੀ ਸੁੱਕੀ ਪਈ ਏ। ਅੱਜ 10 ਦਿਨ ਹੋ ਚੱਲੇ ਨੇ ਸਾਨੂੰ ਵੱਢੀ ਹੋਈ ਨੂੰ ਜੀ, ਤੇ 3-4 ਪੁਆਇੰਟਾਂ ਦਾ ਇਹਨਾਂ ਘੱਟੋ ਘੱਟ ਇਹਨਾਂ ਵਧਾਇਆ ਹੋਇਆ ਮੀਟਰ ਆਪਣਾ। ਇਸ ਕਰਕੇ ਅਸੀਂ ਸਰਕਾਰ ਤੋਂ ਇਹ ਮੰਗ ਕਰਨੇ ਵੀ ਇਹਨਾਂ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਏ। ਕਿਸਾਨ ਤੇ ਪਹਿਲਾਂ ਹੀ ਮਰਿਆ ਪਿਆ, ਉਹਨਾਂ ਦੇ ਪੱਲੇ ਕੱਖ ਨਹੀਂ ਹੈਗਾ ਤੇ ਫੇਰ ਦੁੱਗਣਾ ਸਗੋਂ ਕਿਸਾਨ ਨੂੰ ਮਾਰਦੇ ਨੇ। ਤੇ ਅਸੀਂ ਦੱਸੋ ਕਿਹੜੇ ਬੰਨੇ ਜਾਈਏ? ਅਸੀਂ ਹਾਰ ਕੇ ਅੱਜ ਅੱਕ ਕੇ ਮਾਰਕੀਟ ਕਮੇਟੀ 'ਚ ਲੈ ਕੇ ਗਏ ਹਾਂ ਜੀ ਸੈਂਪਲ, ਉਹ ਵੀ ਉਹਨਾਂ ਦੇ ਬੰਦੇ ਦਾ ਕੱਢਿਆ ਹੋਇਆ, ਉਹਦੇ ਮੀਟਰ ਦੇ ਵਿੱਚੋਂ ਕੱਢ ਕੇ ਲਗਾਏ ਆ। ਜਿਹੜਾ ਉਹਨੇ 21 ਬੋਚਰ ਦੱਸਿਆ, ਸਾਡਾ ਉੱਥੇ ਜਾ ਕੇ 17 ਬੋਚਰ ਆਇਆ, 17 ਤੋਂ ਵੀ ਘੱਟ ਆਇਆ ਜੀ। ਅਸੀਂ ਉੱਥੋਂ ਫੋਟੋਆਂ ਖਿੱਚ ਕੇ ਲੈ ਕੇ ਆਏ ਮਾਰਕੀਟ ਕਮੇਟੀ ਦੇ ਵਿੱਚੋਂ, ਉਹ ਅਸੀਂ ਤੁਹਾਨੂੰ ਦੇ ਦਿਆਂਗੇ, ਤੁਸੀਂ ਆਪਣਾ ਵੇਖ ਲਿਆ ਜੇ। ਸਾਨੂੰ ਬਹੁਤ ਜ਼ਿਆਦਾ ਹਰਾਸਮੈਂਟ ਕਰਦੇ ਨੇ ਪਏ।
ਕਿਉਂਕਿ ਕਿਸਾਨ ਜ਼ਿਮੀਂਦਾਰ ਜਿੱਥੇ ਹੜ੍ਹ ਦੀ ਮਾਰ ਹੇਠ ਆਇਆ ਹੋਇਆ ਸੀਗਾ, ਉੱਥੇ ਹੀ ਹੁਣ ਦੁਬਾਰੇ ਦੂਸਰੇ ਪਾਸੇ ਜਿਹੜਾ ਕਿ ਇਹਨਾਂ ਨਾਲ ਕਾਫੀ ਜ਼ਿਆਦਾ ਮੌਚਰ ਦੀ ਗੜਬੜੀ ਦੱਸ ਰਹੇ ਨੇ ਕਿ ਮੀਟਰ ਦੇ ਵਿੱਚ ਉਹਨਾਂ ਨੇ ਕੋਈ ਛੇੜਛਾੜ ਕਰਕੇ ਉਹਦਾ ਮੌਚਰ ਵਧਾਇਆ ਹੋਇਆ ਸੀਗਾ ਔਰ ਸਸਤੇ ਭਾਅ ਦੇ ਵਿੱਚ ਲੈਣਾ ਚਾਹੁੰਦੇ ਆ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਕਿ ਕਿਸਾਨ ਕੁਛ ਪਹਿਲਾਂ ਹੜ੍ਹ ਦੇ ਮਾਰੇ ਹੋਏ ਨੇ, ਕੁਛ ਬੌਣੇ ਰੋਗ ਦੇ ਮਾਰੇ ਹੋਏ ਨੇ ਔਰ ਅੱਜ ਜਿਹੜੀ ਹਾਲਾਤ ਇਹਨਾਂ ਦੇ ਮੰਡੀਆਂ ਦੇ ਵਿੱਚ ਰੁਲ ਰਹੇ ਆ ਔਰ ਦੂਜੇ ਪਾਸੇ ਇਹਨਾਂ ਨਾਲ ਇਸ ਤਰ੍ਹਾਂ ਦੀ ਮੋਚਰ ਦੇ ਵਿੱਚ ਜਿਹੜੀ ਮੌਚਰ ਆਉਣ ਦੀ ਕਹਿ ਰਹੇ ਆ ਵੀ ਵੱਧ ਘੱਟ ਦੱਸ ਰਹੇ ਆ। ਕੀ ਕਹਿਣਾ ਚਾਹੋਗੇ ਤੁਸੀਂ, ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਜਗਦੀਪ ਸਿੰਘ। ਤੇ ਵੇਖੋ ਜੀ, ਬਹੁਤ ਜ਼ਿਆਦਾ ਪਿੰਡ ਸਤਰਾਣਾ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਤੇ ਬਹੁਤ ਜ਼ਿਆਦਾ ਤੰਗ ਕਰਦੇ ਨੇ ਜੀ, ਤੇ ਘੱਟੋ ਘੱਟ ਵੀ ਇਹਨਾਂ ਦੇ 3-4 ਪੁਆਇੰਟ ਦਾ ਫਰਕ ਹੈ ਤੇ ਸਾਡੀ ਜੀਰੀ ਸੁੱਕੀ ਪਈ ਹੈ ਜੀ ਜਮਾਂ ਹੀ। ਤੇ ਅੱਜ ਤੋਂ ਘੱਟੋ ਘੱਟ 7-8 ਦਿਨ ਹੋ ਗਏ ਨੇ ਸਾਨੂੰ ਇੱਥੇ ਖਿਲਾਰਦਿਆਂ ਨੂੰ ਜੀ, ਤੇ ਸ਼ਾਮ ਨੂੰ ਇਕੱਠੀ ਕਰਦੇ ਆ, ਫਿਰ ਵੀ ਆ ਕੇ ਦੱਸਦਾ 20-22 ਵੋਚਰ ਦੱਸਦਾ ਹਰੇਕ ਬੰਦੇ ਦਾ ਜੀ। ਤੇ ਇਹ ਸੇਲਰ ਵਾਲੇ ਨੇ ਬਹੁਤ ਜ਼ਿਆਦਾ ਲੁੱਟ ਮਚਾਈ ਹੋਈ ਹੈ ਜੀ। ਇਹਦੇ ਤੇ ਕਾਰਵਾਈ ਕੀਤੀ ਜਾਵੇ। ਪਵਨ ਪਟਵਾਰੀ ਹੈ ਇਹਦਾ ਨਾਮ ਮੇਰੇ ਹਿਸਾਬ 'ਚ ਜੀ, ਤੇ ਇਹਦੇ ਤੇ ਕਾਰਵਾਈ ਕੀਤੀ ਜਾਏ ਤੇ ਸਾਡਾ ਝੋਨਾ ਜਿਹੜਾ ਉਹ ਤੁਲਾਇਆ ਜਾਏ ਜੀ। ਸਵੇਰੇ ਅਸੀਂ ਕਿਸਾਨ ਇਕੱਠੇ ਕਰਾਂਗੇ ਜੀ ਤੇ ਇੱਥੇ ਇਕੱਠੇ ਕਰਕੇ ਮੁਜ਼ਾਹਰਾ ਕਰਾਂਗੇ ਤੇ।
ਹਾਂਜੀ।
ਆੜ੍ਹਤੀ ਤੇ ਕਿਸਾਨ ਜਿਹੜਾ ਹੈਗਾ, ਦੋਨਾਂ ਦੀ ਤਕਲੀਫ ਬਰਾਬਰ ਦੀ ਹੈ। ਆੜ੍ਹਤੀ ਵੀ ਚਾਹੁੰਦਾ ਹੈ ਕਿ ਮੇਰਾ ਕਿਸਾਨ ਕਦੇ ਦੁਖੀ ਨਾ ਹੋਵੇ, ਕਿਸਾਨ ਵੀ ਚਾਹੁੰਦਾ ਹੈ ਕਿ ਮੇਰਾ ਆੜ੍ਹਤੀ, ਜਿਹਤੋਂ ਮੈਂ 6 ਮਹੀਨੇ ਚਾਰ ਪੈਸੇ ਵਰਤੇ ਨੇ, ਵੀ ਮੇਰੇ ਆੜ੍ਹਤੀ ਨਾਲ ਕੋਈ ਡਿਫਰੈਂਸ ਨਾ ਪਵੇ। ਪਰ ਇੱਥੇ ਗੱਲ ਦਾ ਹੋਰ ਹੀ ਕੁਝ ਹੋ ਰਿਹਾ ਕਿ ਜਿਹੜੇ ਸੈਲਰਾਂ ਵਾਲਿਆਂ ਨੇ, ਉਹਨਾਂ ਨੇ ਆਪਣੇ ਪ੍ਰਾਈਵੇਟ ਮੁਨੀਮ ਰੱਖ ਰੱਖੇ ਨੇ, ਪ੍ਰਾਈਵੇਟ ਮੁਨੀਮ ਰੱਖ ਰੱਖੇ ਨੇ ਤੇ ਉਹਨਾਂ ਤੋਂ ਡੱਬਾ ਜਿਹਾ ਜਿਹੜਾ ਚੈੱਕ ਕਰਨ ਵਾਲਾ ਹੁੰਦਾ ਹੈ, ਕੀ ਬੋਲਦੇ ਆ ਜੀ?
ਮੋਚਰ ਮੀਟਰ ਜੀ।
ਮੌਚਰ ਮੀਟਰ, ਉਹ 3-3 4-4 ਪੁਆਇੰਟ ਵੱਧ ਦੱਸਦਾ ਹੈ। ਉਹੀ ਘਟਨਾ ਦੇ ਰੂਪ ਦੇ ਵਿੱਚ ਅੱਜ ਜਿਹੜੀ ਵਾਪਰੀ ਹੈ, ਜਿਹੜੇ ਕਿਸਾਨਾਂ ਨੇ ਦੱਸਿਆ ਹੈ ਕਿ ਮਾਰਕੀਟ ਕਮੇਟੀ 'ਚ ਜਦੋਂ ਚੈੱਕ ਕਰਾਇਆ ਤਾਂ ਉੱਥੇ 17 ਨਿਕਲਿਆ। ਜਦੋਂ ਉਹਨਾਂ ਦੇ ਮਤਲਬ ਉਹਨੇ ਜਿਹੜੇ ਪ੍ਰਾਈਵੇਟ ਬੰਦੇ ਰੱਖੇ ਹੋਏ ਨੇ, ਉਹਨੇ ਚੈੱਕ ਕਰਿਆ ਤਾਂ ਉਹਨੇ ਸਾਰਿਆਂ ਦਾ 20 ਕੀ ਦੱਸਿਆ। ਇਸ ਕਰਕੇ ਮੈਂ ਇੱਕੋ ਹੀ ਗੱਲ ਕਹਿਣਾ ਕਿ ਜੇ ਅਗਰ ਸਰਕਾਰ, ਜਿੱਦਾਂ ਕਿਸਾਨ ਜਿਹੜੇ ਨੇ ਪਹਿਲਾਂ ਹੀ ਕੁਦਰਤ ਦੀ ਕਰੋਪੀ ਦੇ ਮਾਰੇ ਹੋਏ ਨੇ, ਫੋਟੋਆਂ ਖਿਚਾਉਣ ਨਾਲ, ਰਾਸ਼ਨ ਵੰਡਣ ਨਾਲ ਕੋਈ ਫਰਕ ਨਹੀਂ ਪੈਂਦਾ। ਪੰਜਾਬ ਦਾ ਕਿਸਾਨ ਪਹਿਲਾਂ ਵੀ ਭੁੱਖਾ ਨਹੀਂ ਮਰਦਾ ਸੀ, ਹੁਣ ਵੀ ਅੱਗੇ ਰੋਟੀ ਰੱਜ ਕੇ ਖਾਊਗਾ। ਫੋਟੋਆਂ ਖਿਚਾਉਣ ਨਾਲ ਨਹੀਂ ਕੋਈ ਫਰਕ ਪੈਂਦਾ। ਜੇ ਤੁਸੀਂ ਵਾਕਈ ਕਿਸਾਨ ਦਾ ਭਲਾ ਚਾਹੁੰਦੇ ਹੋ ਤਾਂ ਜਿਹੜਾ ਮੌਚਰ ਹੈ, ਪਹਿਲੀ ਗੱਲ ਤਾਂ ਸਰਕਾਰ ਹੈ ਜਿਹੜੀ ਛੋੜ ਦੇਵੇ।
ਕੁਦਰਤ ਦੀ ਕਰੋਪੀ ਹੋਈ ਹੈ। ਦੂਜੀ ਗੱਲ, ਘੱਟੋ ਘੱਟ ਕਿਸਾਨ ਨਾਲ ਧੱਕਾ ਤਾਂ ਨਾ ਹੋਵੇ ਨਾ। ਆਪਦਾ ਇੰਸਪੈਕਟਰ ਆਵੇ, ਬੋਲੀ ਲਾਵੇ, ਜੇ ਉਹ ਸਹੀ ਮੋਚਰ ਬੈਠਦਾ ਤਾਂ ਬੋਲੀ ਲਾ ਦੇਵੇ, ਨਹੀਂ ਨਾ ਲਾਵੇ। ਪ੍ਰਾਈਵੇਟ ਬੰਦੇ ਦਾ ਕੀ ਕੰਮ ਹੈ ਉਰੇ? ਇਸ ਕਰਕੇ ਸਿਸਟਮ ਨੂੰ ਠੀਕ ਕਰੋ ਤਾਂ ਜੋ ਜਿਹੜਾ ਪੰਜਾਬ ਦਾ ਕੋਈ ਭਲਾ ਹੋ ਸਕੇ। ਇਹੀ ਮੇਰੀ ਬੇਨਤੀ ਹੈ। ਧੰਨਵਾਦ।
ਜਿਹੜੇ ਸਾਡੇ ਕੋਲ ਮੀਟਰ ਨੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਆਏ ਨੇ ਜੀ, ਅਤੇ ਉਹਨਾਂ ਵਿੱਚ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ। ਅਤੇ ਫਿਰ ਵੀ ਜੇ ਸਾਨੂੰ ਕਿਤੇ ਕਿਸੇ ਨੂੰ ਲੱਗਦਾ ਹੈ, ਸਾਡੇ ਕਿਸਾਨ ਭਰਾਵਾਂ ਨੂੰ ਅਸੀਂ ਬੁਲਾ ਕੇ ਸੰਤੁਸ਼ਟ ਕੀਤਾ, ਉਹਨੂੰ ਚੈੱਕ ਕਰਾਇਆ, ਕੋਈ ਐਵੇਂ ਦੀ ਦਿੱਕਤ ਨਹੀਂ ਆਈ। ਅਤੇ ਜਿਹੜੀ ਗੱਲ ਤੁਸੀਂ ਕਹਿੰਦੇ ਪ੍ਰਾਈਵੇਟ, ਇੰਸਪੈਕਟਰ ਸਾਹਿਬ ਦੇ ਨਾਲ ਜਿਹੜੀ ਟੀਮ ਜਾਂਦੀ ਹੈ ਉਹ ਹੀ ਆਏ ਨੇ। ਜੇ ਕੋਈ ਕਿਤੋਂ ਬਾਹਰ ਤੋਂ ਕੋਈ ਆਇਆ ਅਤੇ ਵੈਸੇ ਲੈ ਕੇ ਮੀਟਰ, ਅਤੇ ਜੇ ਸਾਡੇ ਨੌਲੇਜ 'ਚ ਆਇਆ ਤਾਂ ਅਸੀਂ ਉਹਦੇ ਉੱਤੇ ਕਾਰਵਾਈ ਕਰਾਂਗੇ। ਅਤੇ ਬਾਹਰੋਂ ਤੋਂ ਕੋਈ ਵੀ ਚੈੱਕ ਨਹੀਂ ਕਰ ਸਕਦਾ, ਕਿਉਂਕਿ ਸਰਕਾਰ ਵੱਲੋਂ ਇੰਸਪੈਕਟਰ ਸਾਹਿਬ ਦੇ ਜਿਹੜੇ ਨਾਲ ਟੀਮ ਹੈ ਉਹ ਹੀ ਇਹਨਾਂ ਦਾ ਮੋਚਰ ਮੀਟਰ ਲੈ ਕੇ ਜਾਂਦੇ ਨੇ ਉੱਥੇ, ਔਰ ਬਾਹਰੋਂ ਕੋਈ ਬੰਦਾ ਨਹੀਂ ਜਾਂਦਾ ਜੀ।
ਕੋਈ ਵਪਾਰੀ ਜਿਹੜੇ ਸੀ, ਸੈਲਰ ਮਾਲਕ ਸੀਗੇ, ਉਹ ਮੀਟਰ ਲੈ ਕੇ ਗਏ ਸੀ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ 3-4 ਪੁਆਇੰਟ ਦਾ ਫਰਕ ਕਹਿੰਦੇ ਨਿਕਲਿਆ, ਕਿਉਂਕਿ ਤਾਂ ਹੀ ਉਹ ਫਿਰ ਕਿਸਾਨ ਭੜਕੇ।
ਨਹੀਂ ਜੀ, ਸੈਲਰ ਵਾਲਿਆਂ ਦਾ ਤਾਂ ਮਤਲਬ ਨਹੀਂ ਜੀ, ਉਹ ਕੋਈ ਵੀ ਐਵੇਂ ਦੀ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਲੋੜ ਨਹੀਂ ਗਾ ਉਹ ਮੀਟਰ। ਜੇ ਕੋਈ ਉਹਨਾਂ ਨੂੰ ਕਿਸੇ ਮੀਟਰ 'ਤੇ ਕੋਈ ਸ਼ੱਕ ਹੈ, ਉਹ ਸਾਨੂੰ ਦੱਸ ਸਕਦੇ ਨੇ, ਅਸੀਂ ਉਹਨਾਂ ਨੂੰ ਸੈਟਿਸਫਾਈ ਕਰਾਂਗੇ। ਜੇ ਕਿਸੇ ਹੋਰ ਵੀ ਭਰਾ ਨੂੰ ਕਿਸੇ 'ਤੇ ਹੈਗਾ ਡਾਊਟ, ਤਾਂ ਅਸੀਂ ਉਹਨਾਂ ਦਾ ਡਾਊਟ ਕਲੀਅਰ ਕਰਾਂਗੇ। ਪਰ ਜਿਹੜਾ ਮੀਟਰ ਹੈ ਉਹ ਸਾਡੇ ਸਰਕਾਰ ਵੱਲੋਂ ਇੰਸਪੈਕਟਰ ਸਾਹਿਬ ਉਹ ਹੀ ਲੈ ਕੇ ਜਾਣਗੇ ਮੰਡੀਆਂ 'ਚ, ਦੂਸਰਾ ਕੋਈ ਵੀ ਨਹੀਂ ਲਿਜਾ ਸਕਦਾ।
ਚੇਅਰਮੈਨ ਸਾਹਿਬ, ਲੱਗਦਾ ਵੀ ਕੋਈ ਇਸ ਤਰ੍ਹਾਂ ਦੇ ਜੇ ਕੋਈ ਅੱਗੇ ਤੋਂ ਮਾਮਲਾ ਹੋਰ ਵੀ ਸਾਹਮਣੇ ਆਇਆ ਤਾਂ ਉਹਦੇ ਖਿਲਾਫ ਕੋਈ ਐਕਸ਼ਨ?
ਹਾਂਜੀ, ਜੇ ਸਾਨੂੰ ਕਿਤੇ ਪਤਾ ਲੱਗਾ ਕੋਈ ਬਾਹਰੋਂ ਜਾ ਕੇ ਜਾਂਦਾ ਤਾਂ ਅਸੀਂ ਉਹਦੇ ਉੱਤੇ ਸਖਤ ਕਾਰਵਾਈ ਕਰਾਂਗੇ, ਅਤੇ ਵੈਸੇ ਕੋਈ ਐਵੇਂ ਦੀ ਪ੍ਰੋਬਲਮ ਉਮੀਦ ਹੈ ਵੀ ਨਹੀਂ ਆਏਗੀ।